ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਕੰਚਨ ਕੁਮਾਰੀ ਉਰਫ ਕਮਲ ਕੌਰ, ਜਿਸ ਦੇ ਕਤਲ ਮਾਮਲੇ ਨੂੰ ਲੈ ਕੇ ਕਾਫੀ ਜ਼ਿਆਦਾ ਜਿਹੜਾ ਹੁਣ ਮੁੱਦਾ ਭਖਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਪਹਿਲਾਂ ਇਹ ਪੰਜਾਬ ਦਾ ਮੁੱਦਾ ਸੀ ਪਰ ਹੁਣ ਪਾਕਿਸਤਾਨ ਦੇ ਨਾਲ ਜੁੜ।
ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਇੱਕ ਅੰਮ੍ਰਿਤਪਾਲ ਮਹਿਰੋਂ ਨਿਹੰਗ ਦੇ ਬਾਣੇ ਦੇ ਵਿੱਚ, ਪਵਿੱਤਰ ਨਿਹੰਗ ਦੇ ਬਾਣੇ ਦੇ ਵਿੱਚ ਕਮਰ ਕਸ ਨਾਲ ਜਾਣ ਬੁੱਝ ਕੇ ਮਾਰਨ ਨੂੰ ਤਾਂ ਉਹਨੂੰ ਕਿਸੇ ਹੋਰ ਵੀ ਹਥਿਆਰ ਨਾਲ ਮਾਰਿਆ ਜਾ ਸਕਦਾ ਸੀ, ਕਮਰ ਕਸ ਨਾਲ ਮਾਰਿਆ ਜਾਂਦਾ। ਉਸ ਤੋਂ ਬਾਅਦ ਉਹ ਆਪਣੇ ਆਪ ਨੂੰ ਨਿਹੰਗ ਦੱਸਦਾ, ਬਾਅਦ 'ਚ ਪਤਾ ਲੱਗਦਾ ਕਿ ਉਹ ਮੁਸਲਮਾਨ ਹੈ। ਭੱਟੀ ਫੋਨ ਕਰਕੇ ਧਮਕੀ ਦਿੰਦਾ, ਜਿਹੜਾ ਡੌਨ ਦੱਸਦਾ ਆਪਣੇ ਆਪ ਨੂੰ ਪਾਕਿਸਤਾਨ ਦਾ, ਉਹ ਧਮਕੀ ਦਿੰਦਾ ਵੀ ਮੈਂ ਤੇਰੇ ਘਰੇ ਮੈਂਗੋ ਭੇਜਣੇ, ਅੰਬ ਭੇਜਣੇ, ਗ੍ਰਨੇਡ ਗੇਰ ਦਾਂਗਾ, ਸਮਥਿੰਗ ਇੱਦਾਂ ਦੀਆਂ ਗੱਲਾਂ ਕਰਦਾ।
ਆ ਜੋ ਮੈਂ ਪਿਓ ਦਾ ਨਹੀਂ ਹੋਊਂਗਾ ਜੇ ਨਾਲ ਲੋਕੇਸ਼ਨ ਭੇਜਾਂ, ਲੋਕੇਸ਼ਨ ਨਹੀਂ ਭੇਜਦਾ, ਮੀਡੀਆ ਸਾਹਮਣੇ ਲੋਕੇਸ਼ਨ ਵੀ ਭੇਜ ਲੈਣਾ ਇਹਨਾਂ ਨੂੰ ਮੈਂ ਛੱਡਾਂਗੇ। ਅੰਮ੍ਰਿਤਪਾਲ ਮਹਿਰੋਂ ਜੇਲ੍ਹ 'ਚ ਜਾਊਗਾ, ਜਿੱਥੇ ਵੀ ਭੱਜ ਲਵੇ, ਜਿੱਥੇ ਮਰਜ਼ੀ ਅੰਡਰਗਰਾਉਂਡ ਜੇਲ੍ਹ 'ਚ ਸੁੱਟਾਂਗੇ।
ਅੱਜ ਦੇ ਟਾਈਮ 'ਚ ਸੋਸ਼ਲ ਮੀਡੀਆ ਇੱਕ ਇੱਦਾਂ ਦਾ ਪਲੇਟਫਾਰਮ ਹੈ ਜਿਨ੍ਹਾਂ ਨੇ ਬਾਲੀਵੁੱਡ ਨੂੰ ਵੀ ਪਿੱਛੇ ਛੱਡ ਦਿਆ, ਹੋਲੀਵੁੱਡ ਨੂੰ ਵੀ ਪਿੱਛੇ ਛੱਡ ਦਿਆ, ਪੋਲੀਵੁੱਡ ਨੂੰ ਵੀ ਪਿੱਛੇ ਛੱਡ ਦਿਆ। ਅਤੇ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਇੱਕ ਗੇਮ ਚਲਾਈ ਕਿ ਵੀ ਕਿਉਂ ਨਾ ਆਪਾਂ ਪੂਰੇ ਸੋਸ਼ਲ ਮੀਡੀਆ 'ਤੇ ਇੱਕ ਮਰਡਰ ਕਰਕੇ ਇੱਕ ਦਹਿਸ਼ਤ ਫੈਲਾ ਦਈਏ ਕਿ ਕੋਈ ਵੀ ਇੱਦਾਂ ਦੀ ਗੱਲ ਕਰੇ ਤਾਂ ਸਾਨੂੰ ਪੈਸੇ ਦੇ ਕੇ ਕਰੇ। ਜਿੱਦਾਂ ਕਿ ਉਹ ਪਿੱਛੇ XXS ਵਾਲਾ ਸੀ, ਉਹਨੇ 80,000 ਰੁਪਏ ਦਿੱਤਾ ਸੀ ਇਹਨੂੰ। ਉਸ ਤੋਂ ਬਾਅਦ ਉਹ ਕਈ ਵੀਡੀਓਜ਼ ਵੀ ਪਾ ਰਿਹਾ ਸੀਗਾ। ਜੇ ਮਰਡਰ ਦੀ ਗੱਲ ਸੀ, ਜੇ ਮਾਰਨਾ ਹੀ ਸੀ, ਜੇ ਕਿਸੇ ਹੋਰ ਹਥਿਆਰ ਨਾਲ ਮਾਰ ਦਿੰਦੇ, ਕਿਉਂ ਤੁਸੀਂ ਗੁਰੂ ਦੇ ਬਾਣੇ ਨੂੰ ਹੀ ਤੁਸੀਂ ਕਿਉਂ ਯੂਜ਼ ਕੀਤਾ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਕੰਚਨ ਕੁਮਾਰੀ ਉਰਫ ਕਮਲ ਕੌਰ, ਜਿਸ ਦੇ ਕਤਲ ਮਾਮਲੇ ਨੂੰ ਲੈ ਕੇ ਕਾਫੀ ਜ਼ਿਆਦਾ ਜਿਹੜਾ ਹੁਣ ਮੁੱਦਾ ਭਖਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਪਹਿਲਾਂ ਇਹ ਪੰਜਾਬ ਦਾ ਮੁੱਦਾ ਸੀ ਪਰ ਹੁਣ ਪਾਕਿਸਤਾਨ ਦੇ ਨਾਲ ਜੁੜ ਚੁੱਕਿਆ। ਤਾਂ ਸਾਡੇ ਨਾਲ ਰੌਕੀ ਜੀ ਮੌਜੂਦ ਨੇ। ਰੌਕੀ ਜੀ, ਸਵਾਗਤ ਹੈ।
ਪਹਿਲਾਂ ਤਾਂ ਤੁਹਾਡੇ Riyasat News Channel ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ।
ਰੌਕੀ ਜੀ, ਕਿਵੇਂ ਦੇਖਦੇ ਹੋ, ਪਹਿਲਾਂ ਇਹ ਜਿਹੜਾ ਮੁੱਦਾ ਸੀਗਾ ਪੰਜਾਬ ਦੇ ਵਿੱਚ ਹਾਈਲਾਈਟ ਹੁੰਦਾ ਤੇ ਹੁਣ ਪਾਕਿਸਤਾਨ ਦੇ ਨਾਲ ਇਸ ਦੀਆਂ ਕੜੀਆਂ ਜਿਹੜੀਆਂ ਜੁੜਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ?
ਇਹ ਤਾਂ ਦੇਖੋ, ਤੁਸੀਂ ਖੁਦ ਦੇਖੋ ਨਾ ਵੀ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਇੱਕ ਅੰਮ੍ਰਿਤਪਾਲ ਮਹਿਰੋਂ ਨਿਹੰਗ ਦੇ ਬਾਣੇ ਦੇ ਵਿੱਚ, ਪਵਿੱਤਰ ਨਿਹੰਗ ਦੇ ਬਾਣੇ ਦੇ ਵਿੱਚ ਕਮਰ ਕਸ ਨਾਲ ਜਾਣ ਬੁੱਝ ਕੇ ਮਾਰਨ ਨੂੰ ਤਾਂ ਉਹਨੂੰ ਕਿਸੇ ਹੋਰ ਵੀ ਹਥਿਆਰ ਨਾਲ ਮਾਰਿਆ ਜਾ ਸਕਦਾ ਸੀ, ਇੱਕ ਕਮਰ ਕਸ ਨਾਲ ਮਾਰਿਆ ਜਾਂਦਾ। ਉਸ ਤੋਂ ਬਾਅਦ ਉਹ ਆਪਣੇ ਆਪ ਨੂੰ ਨਿਹੰਗ ਦੱਸਦਾ, ਬਾਅਦ 'ਚ ਪਤਾ ਲੱਗਦਾ ਕਿ ਉਹ ਮੁਸਲਮਾਨ ਹੈ। ਫਿਰ ਉਹ ਤੋਂ ਬਾਅਦ ਕਾਲ ਆਉਂਦੀ ਹੈ ਸਿਮਰਨਜੀਤ ਮਾਨ ਨੂੰ ਭੱਟੀ ਦੀ, ਅਤੇ ਭੱਟੀ ਫੋਨ ਕਰਕੇ ਧਮਕੀ ਦਿੰਦਾ, ਜਿਹੜਾ ਡੌਨ ਦੱਸਦਾ ਆਪਣੇ ਆਪ ਨੂੰ ਪਾਕਿਸਤਾਨ ਦਾ, ਉਹ ਧਮਕੀ ਦਿੰਦਾ ਵੀ ਮੈਂ ਤੇਰੇ ਘਰੇ ਮੈਂਗੋ ਭੇਜਣੇ, ਅੰਬ ਭੇਜਣੇ, ਗ੍ਰਨੇਡ ਗੇਰ ਦਾਂਗਾ, ਸਮਥਿੰਗ ਇੱਦਾਂ ਦੀਆਂ ਗੱਲਾਂ ਕਰਦਾ। ਦੇਖੋ, ਪੁਲਿਸ ਇਸ ਕੜੀ ਨੂੰ ਨਹੀਂ ਜੋੜ ਪਾਈ, ਪਰ ਇਹ ਕੜੀ ਕਿਤੇ ਨਾ ਕਿਤੇ ਮੇਰੇ ਜਿਹੜੇ ਮਾਇੰਡ ਦੇ ਵਿੱਚ ਆ ਰਿਹਾ। ਜਿੱਦਾਂ ਬਾਲੀਵੁੱਡ ਸੀਗਾ, ਬਾਲੀਵੁੱਡ 'ਚ ਆਪਣਾ ਦਾਊਦ ਨੇ ਆਪਣਾ ਦਬਦਬਾ ਬਣਾਉਣ ਵਾਸਤੇ ਕਈ ਸਟਾਰਾਂ ਨੂੰ ਸ਼ਿਕਾਰ ਬਣਾਇਆ ਸੀ, ਅਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਫਿਰੌਤੀਆਂ ਮਹੀਨਾ ਵੀ ਲੈਣਾ ਸ਼ੁਰੂ ਕਰਤਾ। ਅਤੇ ਉਹ ਰਿਕਾਰਡਿੰਗ 'ਚ ਇੱਕ ਗੱਲ ਕਰ ਰਿਹਾ ਸਿਮਰਨਜੀਤ ਮਾਨ ਨਾਲ ਸਟਾਰ ਦੀ ਵੀ ਪੈਸੇ ਆਉਂਦੇ ਆ ਇੱਦਾਂ ਉੱਦਾਂ। ਅੱਜ ਦੇ ਟਾਈਮ 'ਚ ਸੋਸ਼ਲ ਮੀਡੀਆ ਇੱਕ ਇੱਦਾਂ ਦਾ ਪਲੇਟਫਾਰਮ ਹੈ ਜਿਨ੍ਹਾਂ ਨੇ ਬਾਲੀਵੁੱਡ ਨੂੰ ਵੀ ਪਿੱਛੇ ਛੱਡ ਦਿਆ, ਹੋਲੀਵੁੱਡ ਨੂੰ ਵੀ ਪਿੱਛੇ ਛੱਡ ਦਿਆ, ਪੋਲੀਵੁੱਡ ਨੂੰ ਵੀ ਪਿੱਛੇ ਛੱਡ ਦਿਆ।
ਹਜ਼ਾਰਾਂ ਖਰਬਾਂ ਰੁਪਏ ਦੇ ਹਿਸਾਬ ਨਾਲ ਇਨਕਮ ਹੈ ਅੱਜ ਦੇ ਟਾਈਮ 'ਚ ਸੋਸ਼ਲ ਮੀਡੀਆ 'ਤੇ। ਅਤੇ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਇੱਕ ਗੇਮ ਚਲਾਈ ਕਿ ਵੀ ਕਿਉਂ ਨਾ ਆਪਾਂ ਪੂਰੇ ਸੋਸ਼ਲ ਮੀਡੀਆ 'ਤੇ ਇੱਕ ਮਰਡਰ ਕਰਕੇ ਇੱਕ ਦਹਿਸ਼ਤ ਫੈਲਾ ਦਈਏ ਕਿ ਕੋਈ ਵੀ ਇੱਦਾਂ ਦੀ ਗੱਲ ਕਰੇ ਤਾਂ ਸਾਨੂੰ ਪੈਸੇ ਦੇ ਕੇ ਕਰੇ। ਜਿੱਦਾਂ ਕਿ ਉਹ ਪਿੱਛੇ XXS ਵਾਲਾ ਸੀ, ਉਹਨੇ 80,000 ਰੁਪਏ ਦਿੱਤਾ ਸੀ ਇਹਨੂੰ। ਉਸ ਤੋਂ ਬਾਅਦ ਉਹ ਕਈ ਵੀਡੀਓਜ਼ ਵੀ ਪਾ ਰਿਹਾ ਸੀਗਾ ਅਤੇ ਇਸੀ ਤਰੀਕੇ ਨਾਲ ਇਹ ਦਬਦਬਾ ਬਣਾਉਣਾ ਆਪਾਂ ਚਾਹੁੰਦੇ ਸੀਗੇ। ਅੱਛਾ, ਜੇ ਮਰਡਰ ਦੀ ਗੱਲ ਸੀ, ਜੇ ਮਾਰਨਾ ਹੀ ਸੀ, ਜੇ ਕਿਸੇ ਹੋਰ ਹਥਿਆਰ ਨਾਲ ਮਾਰ ਦਿੰਦੇ, ਕਿਉਂ ਤੁਸੀਂ ਗੁਰੂ ਦੇ ਬਾਣੇ ਨੂੰ ਹੀ ਤੁਸੀਂ ਕਿਉਂ ਯੂਜ਼ ਕੀਤਾ? ਠੀਕ ਹੈ, ਕਿਉਂ ਉਹਨੂੰ ਹੀ ਐਵੀਡੈਂਸ ਬਣਾਇਆ? ਹੁਣ ਪੁਲਿਸ 'ਚ ਕੋਰਟ ਦੇ ਵਿੱਚ ਉਹੀ ਪੇਸ਼ ਹੋਏਗਾ। ਇਹ ਬੇਅਦਬੀ ਨਹੀਂ ਹੈ? ਹੁਣ ਜਦੋਂ ਮਰਡਰ ਦਾ ਆਪਾਂ ਹਥਿਆਰ ਦਿਖਾਵਾਂਗੇ, ਪੁਲਿਸ ਹਥਿਆਰ ਦਿਖਾਏਗੀ, ਤਾਂ ਉਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ ਕਮਰਕਸ ਨੂੰ। ਅਤੇ ਜਦੋਂ ਕਮਰਕਸ ਨੂੰ ਪੇਸ਼ ਕੀਤਾ ਜਾਏਗਾ ਤਾਂ ਉਹ ਬੇਅਦਬੀ ਨਹੀਂ ਹੈ? ਉਹ ਸਾਡੇ ਸਿੱਖ ਧਰਮ ਦੀ ਬੇਅਦਬੀ ਨਹੀਂ ਹੈ? ਉਹਨੂੰ ਸੋਚਣਾ ਚਾਹੀਦਾ ਸੀ, ਚੱਲ ਤੇਰੀ ਖੁੰਦਕ ਹੈ ਜਾਂ ਉਹਨੇ ਗਲਤ ਕੰਟੈਂਟ ਪਾਇਆ, ਤੂੰ ਕਿਸੇ ਹੋਰ ਹਥਿਆਰ ਨਾਲ ਕੋਈ ਕੰਮ ਕਰ ਦਿੰਦਾ। ਪਹਿਲੀ ਗੱਲ ਤਾਂ ਡਾਕਟਰ ਭੀਮ ਰਾਓ ਅੰਬੇਦਕਰ ਨੇ ਸੰਵਿਧਾਨ ਲਿਖਿਆ, ਜੇ ਕੋਈ ਥੱਪੜ ਮਾਰਦਾ 750 ਹੁੰਦੀ ਹੈ, ਗੋਲੀ ਮਾਰਦਾ 307 ਹੁੰਦੀ ਹੈ, ਜੇ ਜਾਨ ਤੋਂ ਮਾਰਦਾ 302 ਹੁੰਦੀ ਹੈ। ਉਹ ਆਪਣਾ ਕ੍ਰਾਈਮ ਦੇ ਮੁਤਾਬਕ ਲੱਗਦੀ ਹੈ। ਉਹਦਾ ਕ੍ਰਾਈਮ ਇੰਨਾ ਬੜਾ ਨਹੀਂ ਸੀ ਕਿ ਉਹਦਾ ਮਰਡਰ ਕੀਤਾ ਜਾਵੇ। ਉਹਦਾ ਇਹ ਸੀ ਵੀ ਜੇ ਉਹਨੂੰ ਦਬਕਾ ਮਾਰ ਕੇ ਜਾਂ ਫਿਰ ਪੁਲਿਸ ਕੰਪਲੇਂਟ ਕਰਕੇ ਉਹ 'ਤੇ FIR ਦਰਜ ਕਰਾਈ ਜਾਂਦੀ, ਜਾਂ ਪੁਲਿਸ ਨਹੀਂ ਕਰਦੀ ਤਾਂ ਜੇ ਤੁਹਾਡੇ 'ਚ ਇੰਨਾ ਹੀ ਗੁੱਸਾ ਸੀ ਜਾਂ ਲੱਤ ਬਾਂਹ ਤੋੜ ਦਿੰਦੇ ਆ, ਚਲੋ ਜ਼ਿੰਦਗੀ ਕਿਸੇ ਦੀ ਜਾਨ ਲੈਣੀ। ਹੁਣ ਤਾਂ ਚਲੋ ਉਹ ਤਾਂ ਇੱਕ ਮਰੀ ਹੈ, ਮੈਂ ਕੰਚਨ ਕੁਮਾਰੀ ਜਿਹਨੂੰ ਆਪਾਂ ਕਹਿ ਰਹੇ ਕਮਲ ਕੌਰ ਭਾਬੀ, ਉਹ ਇੱਕ ਮਰੀ ਹੈ, ਇੱਕ ਮਰੀ ਨਾ, ਪਰ ਇਹ ਤਿੰਨ ਮਰੇ ਆ ਮੇਰੇ ਹਿਸਾਬ ਨਾਲ। ਕੰਚਨ ਕੁਮਾਰੀ ਨੂੰ ਲਾ ਕੇ ਚਾਰ ਮਰ ਗਏ। ਕਿਉਂ? ਕਿਉਂਕਿ ਦੋ ਤਾਂ ਜੇਲ੍ਹ 'ਚ ਚਲੇ ਗਏ, ਇੱਕ ਭੱਜ ਗਿਆ। ਕਿੰਨੀ ਕੁ ਦੇਰ ਭੱਜ ਲੇਗਾ? ਜੇ ਉਹਨੇ ਉਹ ਸਹੀ ਹੈ ਆਪਣੀ ਜਗ੍ਹਾ ਤਾਂ ਖੜ੍ਹ ਜਾਂਦਾ, ਸਿਲੰਡਰ ਕਰ ਜਾਂਦਾ, ਹਾਂ ਮੈਂ ਮਾਰੀ ਹੈ। ਅਤੇ ਤਿੰਨ ਮਰ ਗਏ ਕਿਉਂਕਿ 20 ਸਾਲ ਪੱਕੀ ਹੈ ਜੀ ਇਹਨਾਂ ਨੂੰ। ਉਹ ਤੋਂ ਬਾਅਦ ਮੁਲਾਕਾਤਾਂ ਪੈਣਗੀਆਂ, ਜੇਲ੍ਹ 'ਚ ਆਪਣਾ ਸਰਕਲ ਬਣਾਉਣਗੇ ਜਾਂ ਕੁਛ ਸਮਥਿੰਗ ਕੁਛ ਵੀ ਕਰਨ, ਪਰ ਇਹ ਤਿੰਨ ਚਾਰ ਜ਼ਿੰਦਗੀਆਂ ਗਈਆਂ। ਉਸ ਤੋਂ ਬਾਅਦ ਜਿਹੜੇ ਕਮਲ ਕੌਰ ਜਿਹੜੇ ਪਰਿਵਾਰ ਨੂੰ ਪਾਲਦੀ ਸੀ, ਉਹਨਾਂ ਦੀ ਜ਼ਿੰਦਗੀ ਗਈ। ਅਤੇ ਇਸੀ ਚੀਜ਼ ਦੇ ਉੱਪਰ ਮੈਂ ਇਹ ਨਹੀਂ ਕਹਿ ਰਿਹਾ ਵੀ ਕਮਲ ਕੌਰ ਭਾਬੀ ਬਹੁਤ ਠੀਕ ਹੈ, ਉਹਨੇ ਗਲਤ ਕੰਟੈਂਟ ਪਾਇਆ, ਗਲਤ ਵੀਡੀਓਜ਼ ਪਾਈਆਂ, ਠੀਕ ਹੈ, ਪਰ ਉਹਦੇ ਹਿਸਾਬ ਨਾਲ ਉਹਨੂੰ ਕਾਨੂੰਨ ਦੇ ਹਿਸਾਬ ਨਾਲ ਉਹਨੂੰ ਸਜ਼ਾ ਮਿਲਣੀ ਚਾਹੀਦੀ ਸੀਗੀ। ਕਾਨੂੰਨ ਵੀ ਕਿਤੇ ਨਾ ਕਿਤੇ ਸਾਡਾ ਬਹੁਤ ਢੀਲ ਵਰਤਦਾ, ਉਹਨੂੰ ਵੀ ਇਹ ਸੰਗਿਆਨ ਲੈਣਾ ਚਾਹੀਦਾ ਵੀ ਜਿਹੜਾ ਵੀ ਕੰਟੈਂਟ ਇੱਦਾਂ ਦਾ ਪਾ ਰਿਹਾ ਉਹਦੇ ਉੱਪਰ ਇਮੀਡੀਏਟਲੀ ਕਾਰਵਾਈ ਕਰਨੀ ਚਾਹੀਦੀ ਹੈ। ਇਮੀਡੀਏਟਲੀ FIR ਕਰੋ, then ਉਹਨੂੰ ਜੇਲ੍ਹ ਭੇਜੋ ਜੋ ਉਹਦੇ।
ਰੋਕੀ ਜੀ, ਤੁਸੀਂ ਸੋਸ਼ਲ ਮੀਡੀਆ ਦੇਖਦੇ ਹੋ?
ਹਾਂਜੀ ਹਾਂਜੀ ਸਰ, ਹਾਂਜੀ।
ਤੁਸੀਂ ਦੇਖਿਆ ਹੋਣਾ ਕਿ ਜਦੋਂ ਵੀ ਇੰਸਟਾਗ੍ਰਾਮ ਖੋਲ੍ਹਦੇ ਆ ਹਨਾ, ਛੋਟੇ ਛੋਟੇ ਬੱਚਿਆਂ ਦੀਆਂ ਵੀਡੀਓ ਹਨਾ, ਬੱਚੀਆਂ ਦੀਆਂ ਵੀਡੀਓ, ਜਿੱਦਾਂ ਦੀ ਉਹਨਾਂ ਦਾ ਡਰੈਸਅਪ ਹੁੰਦਾ, ਜਿੱਦਾਂ ਦੇ ਉਹਨਾਂ ਦੇ ਫੇਸ ਐਕਸਪ੍ਰੈਸ਼ਨ ਹੁੰਦੇ ਨੇ ਹਨਾ, ਤੁਹਾਨੂੰ ਨਹੀਂ ਲੱਗਦਾ ਕਿ ਉਹ ਚੀਜ਼ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਖਰਾਬ ਕਰ ਰਹੀ ਸੀ?
ਤੁਸੀਂ ਸਰ ਇੱਕ ਤੁਸੀਂ ਵੀਡੀਓ ਦੇਖੀ ਹੋਣੀ, ਬੋਲਤੀ ਨਹੀਂ ਥੀ ਬੋਲਨੇ ਲੱਗੀ। ਇੱਕ ਛੋਟਾ ਜਿਹਾ ਮੁੰਡਾ ਪਾਸਟਰ ਬਜਿੰਦਰ ਦੀ ਵੀਡੀਓ ਪਾਉਂਦਾ। ਪਾਸਟਰ ਬਜਿੰਦਰ ਉਸ ਬੱਚੇ ਨੂੰ ਯੂਜ਼ ਕਰਦਾ ਆਪਣੇ ਬਿਜ਼ਨਸ ਵਾਸਤੇ। ਅਤੇ ਮੈਂ ਉਹਦੀ ਕੰਪਲੇਂਟ ਪਾਈ ਚਾਈਲਡ ਵੈਲਫੇਅਰ ਸੁਸਾਇਟੀ ਨੂੰ।
ਤੇ ਕਮਿਸ਼ਨ ਨੂੰ ਭਾਰਤ ਦੇ ਵੀ ਇਹ ਕੰਟੈਂਟ ਯੂਜ਼ ਕਰਿਆ ਹੋਇਆ, ਇਹ ਬੱਚੇ ਨੂੰ ਦਿਖਾ ਕੇ ਲੋਕਾਂ ਨੂੰ ਮਿਸਗਾਈਡ ਕੀਤਾ ਹੋਇਆ ਵੀ ਬੋਲਤੀ ਨਹੀਂ ਥੀ ਬੋਲਣੇ ਲੱਗੀ, ਇੱਕ ਬੱਚੇ ਤੋਂ ਕਹਾਇਆ ਗਿਆ, ਮਾਸੂਮ ਬੱਚੇ ਤੋਂ। ਤੇ ਮੈਂ ਚਾਈਲਡ ਵੈਲਫੇਅਰ ਨੂੰ ਕੰਪਲੇਂਟ ਕੀਤੀ, ਅੱਜ ਤੱਕ, ਅੱਜ ਉਸ ਕੰਪਲੇਂਟ ਕਰੀ ਨੂੰ ਸਾਲ ਹੋ ਗਿਆ, ਅੱਜ ਤੱਕ ਨਹੀਂ ਉਹਦੇ 'ਤੇ ਕਾਰਵਾਈ ਹੋਈ। ਜੇ ਇਮੀਡੀਏਟਲੀ ਕਾਰਵਾਈ ਹੁੰਦੀ ਤਾਂ ਇਹਨਾਂ ਦੀ ਕਿਆ ਜ਼ਰੂਰਤ ਸੀ ਬੱਚਿਆਂ ਤੋਂ ਕੰਟੈਂਟ, ਗਲਤ ਗਲਤ ਕੰਟੈਂਟ ਪਵਾ ਲੈਂਦੇ ਜੀ। ਠੀਕ ਹੈ।
ਤੁਹਾਨੂੰ ਲੱਗਦਾ ਕਿ ਜੇ ਕਾਰਵਾਈ ਸਹੀ ਟਾਈਮ ਤੇ ਹੋਈ ਹੁੰਦੀ ਤਾਂ ਅੱਜ ਆਹ ਨੌਬਤ ਨਾ ਆਉਂਦੀ ਜਿਹੜੀ ਇਹ ਆਈ ਹੋਈ ਹੈ?
ਬਿਲਕੁਲ ਸਰ, ਬਿਲਕੁਲ। ਜੇ ਕਾਰਵਾਈ ਸਹੀ ਟਾਈਮ 'ਤੇ ਹੋਈ ਹੁੰਦੀ, ਪਰਚਾ ਹੁੰਦਾ, ਤਰੀਕਾਂ ਭੁਗਤਦੇ, ਅਗਲਿਆਂ ਨੂੰ ਅਕਲ ਆਉਂਦੀ, ਅਕਲ ਆਉਂਦੀ। ਬਟ ਇਹ ਕਿਤੇ ਨਾ ਕਿਤੇ ਅੰਮ੍ਰਿਤਪਾਲ ਮਹਿਰੋਂ ਦੀ ਵੀ ਗਲਤੀ ਹੈ ਕਿ ਵੀ ਉਹਨੇ ਏਡਾ ਵੱਡਾ ਸਟੈਪ ਚੱਕਣਾ ਨਹੀਂ ਚਾਹੀਦਾ, ਛੋਟਾ ਮੋਟਾ ਚੱਕ ਲੈਂਦਾ, ਚਲੋ ਉਹਦੇ 'ਚ ਗੱਲ ਹੋਰ ਹੈ। ਮੈਨੂੰ ਕੁਝ ਪਰਸਨਲ ਇੰਟਰਸਟ ਲੱਗਦਾ ਕਿ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਹੋਈ ਵੀ ਹੈ। ਜਿਹੜਾ ਇਹ ਸ਼ਹਿਜ਼ਾਦ ਭੱਟੀ ਵਿੱਚ ਆਇਆ ਇਸ ਗੱਲ ਦੇ, ਕਿਤੇ ਨਾ ਕਿਤੇ ਮੈਨੂੰ ਇਨਵੋਲਵ ਪਾਕਿਸਤਾਨ ਨਾਲ ਜੁੜੇ ਲੱਗਦੇ ਆ ਇਸ ਚੀਜ਼ ਦੇ।
ਜਿਵੇਂ ਤੁਸੀਂ ਕਹਿੰਦੇ ਹੋ ਕਿ ਕੋਈ ਮਾੜੀ ਮੋਟੀ ਉਹਦਾ ਕੁੱਟਮਾਰ ਕਰ ਦੇਣੀ ਸੀ, ਲੱਤ ਬਾਂਹ ਤੋੜ ਦੇਣੀ ਸੀ, ਜਿਵੇਂ ਤੁਸੀਂ ਕਹਿੰਦੇ ਹੋ ਹਨਾ, ਪਹਿਲਾਂ ਪ੍ਰੋਡਿਊਸਰ ਐਕਸ ਦੇ ਨਾਲ ਇਹੀ ਕੁਝ ਹੋਇਆ ਸੀਗਾ, ਉਹਦੀ ਕੁੱਟਮਾਰ ਕੀਤੀ ਸੀ, ਉਸ ਤੋਂ ਬਾਅਦ ਜਿਹੜਾ ਇਹਨੂੰ ਪਰਚੇ ਝੱਲਣੇ ਪਏ ਨੇ, ਅੰਮ੍ਰਿਤਪਾਲ ਮਹਿਰੋਂ ਤੇ ਪਰਚਾ ਹੋਇਆ ਸੀ, ਤਰੀਕਾਂ ਭੁਗਤੀਆਂ ਨੇ, ਉੱਥੇ ਜਿਹੜਾ ਪੂਰੇ ਪਿੰਡ ਨੇ ਇਹਦੇ ਖਿਲਾਫ ਧਰਨਾ ਦਿੱਤਾ ਸੀ।
ਬਿਲਕੁਲ ਬਿਲਕੁਲ ਸਰ, ਇਹ ਹੈ ਨਾ, ਦੇਖੋ ਮੈਂ ਇਹ ਨਹੀਂ ਕਹਿ ਰਿਹਾ ਵੀ ਲੱਤ ਬਾਂਹ, ਮੇਰੇ ਵੱਲੋਂ ਉਹਨੂੰ ਸੁਜੈਸ਼ਨ ਨਹੀਂ ਹੈ, ਮੇਰੇ ਵੱਲੋਂ ਇਹ ਕਹਿਣਾ ਵੀ ਤੈਨੂੰ ਇੰਨਾ ਹੀ ਗੁੱਸਾ ਸੀ, ਵੀ ਤੈਨੂੰ ਇੰਨਾ ਗੁੱਸਾ ਸੀ, ਤੂੰ ਉਹਦੀ ਲੱਤ ਬਾਂਹ ਤੋੜ ਦਿੰਦਾ, ਤੇਰੀ ਬੇਲ ਤਾਂ ਹੋ ਜਾਂਦੀ, ਚਲੋ ਉਹ ਵੀ ਜਿੰਦੀ ਸੀ, ਉਹਨੂੰ ਵੀ ਅਕਲ ਆ ਜਾਂਦੀ, ਠੀਕ ਹੈ ਨਾ।
ਜੀ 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 ਮੈਂ ਉਹੀ ਗੱਲ ਤੇ ਆਉਣਾ।
ਤੇ ਜਿਹੜੀ ਇਹ ਚੀਜ਼ ਹੋਈ ਹੈ, ਮਰਡਰ ਹੋਇਆ ਵੀ, ਇਹ ਉਹੀ ਤਾਂ ਮੈਂ ਕਹਿ ਰਿਹਾ ਵੀ ਇੱਕ ਨਹੀਂ ਮਰਿਆ, ਉਹਨਾਂ ਨੂੰ ਐਂ ਲੱਗਦਾ ਵੀ ਅਸੀਂ ਇੱਕ ਮਾਰਤਿਆ, ਤਿੰਨ ਪਰਿਵਾਰ ਮਰ ਗਏ ਆ ਤੁਹਾਡੇ, ਉਹਨਾਂ ਦੇ ਪਰਿਵਾਰ ਵੀ ਮਰ ਗਏ ਪੂਰੇ, ਉਹ ਵੀ ਭੱਜਦੇ ਫਿਰਦੇ ਆ, ਦੋ ਜੇਲ੍ਹ 'ਚ ਚਲੇ ਗਏ, ਇੱਕ ਭੱਜਿਆ ਫਿਰਦਾ, ਕਦ ਤੱਕ ਭੱਜ ਲੇਗਾ, ਕੌਣ ਰੱਖ ਲੇਗਾ? ਕੋਈ ਕਿਸੇ ਨੂੰ ਇੰਨਾ ਟਾਈਮ ਰੋਟੀ ਨਹੀਂ ਖਵਾਉਂਦਾ ਹੁੰਦਾ। ਹਾਂ, ਰੱਖ ਸਕਦੇ ਆ ਉਹਨਾਂ ਨੂੰ, ਪਾਕਿਸਤਾਨੀ ਸ਼ਹਿਜ਼ਾਦ ਭੱਟੀ ਉਹਨੂੰ ਰੱਖ ਸਕਦਾ ਕਿਉਂਕਿ ਉਹਨੂੰ ਪੰਜਾਬ ਦੇ ਭੇਤ ਪਤਾ ਹੈ, ਪੰਜਾਬ ਦੀ ਗਲੀਆਂ ਪਤਾ ਹੈ, ਅੰਮ੍ਰਿਤਸਰ ਦਾ ਇੱਕ ਇੱਕ ਰਸਤਾ ਪਤਾ ਹੈ, ਕੌਣ ਕਿੱਥੇ ਹੈ ਕਿਆ ਨਹੀਂ ਹੈ, ਸਾਰੀ CID ਜਾ ਕੇ ਪਾਕਿਸਤਾਨ ਦੇ ਸ਼ਹਿਜ਼ਾਦ ਭੱਟੀ ਨੂੰ ਦੇਗਾ ਇਹ। ਫਿਰ ਇਹ ਪੰਜਾਬ ਦਾ ਮਾਹੌਲ ਖਰਾਬ ਹੋ ਸਕਦਾ ਅਤੇ ਇਹ CID ਨੂੰ, ਪੰਜਾਬ ਦੀ ਨੂੰ ਅਤੇ ਆਪਣਾ ਇੰਡੀਆ ਦੀ, ਭਾਰਤ ਦੀ ਨੂੰ ਦੇਖਣਾ ਚਾਹੀਦਾ ਵੀ ਗ੍ਰਹਿ ਮੰਤਰੀ ਨੂੰ।
ਰੌਕੀ ਜੀ, ਜਿਵੇਂ ਤੁਸੀਂ ਗੱਲ ਕੀਤੀ ਕਿ ਉਹ ਖੁਦ ਮੁਸਲਮਾਨ ਹੈ, ਸਿੱਖਾਂ ਦਾ ਕਿਉਂ ਨਾਂ ਰੱਖਿਆ, ਤੁਹਾਨੂੰ ਨਹੀਂ ਲੱਗਦਾ ਕਿ ਇਹਨੂੰ ਜਿਹੜਾ ਧਰਮ ਦੇ ਮੁੱਦੇ ਤੋਂ ਜਿਹੜਾ ਉਹ ਕਰਕੇ ਹਟਾ ਕੇ ਜਿਹੜਾ ਇੱਕ ਲੱਚਰਤਾ ਦੇ ਮੁੱਦੇ ਤੇ ਲੈ ਕੇ ਆਉਣਾ ਚਾਹੀਦਾ, ਕਿਉਂਕਿ ਧਰਮ ਦਾ ਮੁੱਦਾ ਤਾਂ ਆਇਆ ਹੀ ਨਹੀਂ ਇਹਦੇ ਵਿੱਚ?
ਨਹੀਂ, ਅਸੀਂ ਤਾਂ ਕਹਿ ਰਹੇ ਨਹੀਂ, ਅਸੀਂ ਕਹਿ ਰਹੇ ਹਾਂ ਵੀ ਫਿਰ ਜੇ ਧਰਮ ਦਾ ਮੁੱਦਾ ਨਹੀਂ ਹੈ, ਫਿਰ ਉਹਨੇ ਕਮਰ ਕਸਣ ਨਾਲ ਕਿਉਂ ਮਾਰਿਆ ਉਹਨੂੰ? ਕਿਸੇ ਹਥਿਆਰ ਨਾਲ ਮਾਰ ਦਿੰਦਾ, ਕਿਉਂ? ਇਹ ਤਾਂ ਸਾਜ਼ਿਸ਼ ਰਚੀ ਗਈ ਹੈ ਨਾ ਵੀ ਹੁਣ ਕਹਿ ਰਹੇ ਵੀ ਨਿਹੰਗਾਂ ਦੇ ਕਮਰ ਕਸਣ ਨਾਲ ਮਾਰਿਆ ਗਿਆ, ਮੈਂ ਤਾਂ ਇਹੀ ਸੁਣਿਆ, ਠੀਕ ਹੈ। ਜੇ ਕਮਰ ਕਸਣ ਨਾਲ ਮਾਰਿਆ ਗਿਆ ਤਾਂ ਫਿਰ ਇਹ ਧਾਰਮਿਕ ਮੁੱਦਾ ਹੀ ਬਣ ਗਿਆ। ਕਿਉਂ ਨਾ ਤੁਸੀਂ ਕਿਸੇ ਹੋਰ ਤਰੀਕੇ ਨਾਲ ਤੁਸੀਂ ਕਰ ਲੈਂਦੇ ਜੋ ਕਰਨਾ ਸੀ? ਵੀ ਮੈਂ ਇਹ ਨਹੀਂ ਕਹਿ ਰਿਹਾ ਵੀ ਮਾਰ ਦਿਓ, ਬਟ ਮੈਂ ਇਹ ਗੱਲ ਕਹਿ ਰਿਹਾ ਵੀ ਕਿਉਂ ਤੁਸੀਂ ਸਾਡੇ ਪਵਿੱਤਰ ਸਰੂਪ, ਜਿਹੜਾ ਸਾਡੇ ਸਿੱਖੀ ਧਰਮ ਦਾ ਪਵਿੱਤਰ ਸਰੂਪ ਹੈ, ਉਸ ਨੂੰ ਕਿਉਂ ਯੂਜ਼ ਕੀਤਾ ਗਿਆ? ਮੇਰੇ ਤਾਂ ਇਹ ਗੱਲ ਨਾ ਕਹਿਣਾ।
ਤੁਸੀਂ ਅਗਲੀ ਕਾਰਵਾਈ ਕੀ ਮੰਨਦੇ ਹੋ ਕਿ ਕੀ ਕਾਰਵਾਈ ਹੋਣੀ ਚਾਹੀਦੀ?
ਮੇਰੇ ਵੱਲੋਂ ਤਾਂ ਇਹ ਹੈ ਜੀ, ਇਹਨੂੰ ਚੈੱਕ ਕੀਤਾ ਜਾਵੇ, ਵੀ ਇਹਦੇ ਤਾਰ ਪਾਕਿਸਤਾਨ ਨਾਲ ਜੁੜ ਰਹੇ ਆ, ਜਲਦ ਤੋਂ ਜਲਦ ਉਹਨੂੰ ਅਰੈਸਟ ਕੀਤਾ ਜਾਵੇ। ਜਿਹੜਾ ਕਮਲ ਕੌਰ ਭਾਬੀ ਹੈ, ਜਿਹੜੀ ਉਹਦੇ ਗੁਨਾਹ ਤੋਂ ਵੱਧ ਕੇ ਸਜ਼ਾ ਮਿਲੀ ਹੈ, ਇਹਨੂੰ ਵੀ ਉਹਦੇ ਗੁਨਾਹ ਤੋਂ ਵੱਧ ਕੇ ਸਜ਼ਾ ਮਿਲਣੀ ਚਾਹੀਦੀ ਹੈ। ਬਾਕੀ ਅੰਮ੍ਰਿਤਪਾਲ ਮਹਿਰੋਂ ਨੇ ਜੋ ਸਟੈਪ ਚੱਕਿਆ, ਕੋਈ ਹੋਰ ਵਿਅਕਤੀ ਨਾ ਚੱਕੇ। ਇਸ ਕਰਕੇ ਜਿੰਨੇ ਵੀ ਅਸ਼ਲੀਲ ਕੰਟੈਂਟ ਹੈ, ਉਹ ਸਾਰੇ ਡਿਲੀਟ ਹੋਣੇ ਚਾਹੀਦੇ ਆ, ਉਹਨਾਂ ਦੇ ਪੇਜ ਡਿਲੀਟ ਹੋਣੇ ਚਾਹੀਦੇ। ਪਹਿਲਾਂ ਤਾਂ ਸਭ ਤੋਂ ਪਹਿਲਾਂ ਜੋ ਹੋਣਾ ਚਾਹੀਦਾ, ਜਿਹੜਾ ਸ਼ਹਿਜ਼ਾਦ ਭੱਟੀ ਦੇ ਪਾਕਿਸਤਾਨ ਦਾ ਪੀਕੇ ਮਸਤ ਕਰਕੇ ਚੈਨਲ ਹੈ, ਉਹਦੇ ਨਾਸਿਰ, ਖੁਸ਼ਬੂ, ਗੰਦੀ ਗੰਦੀ ਜਨਾਨੀਆਂ ਜਿਹੀਆਂ ਜਿਹੜੀਆਂ
ਵੈਬਸਾਈਟ ਇੰਡੀਆ ਦੇ ਵਿੱਚ ਬੰਦ ਹੋਣੇ ਚਾਹੀਦੇ।
ਹਾਂ, ਪੇਜ ਬਣਾਏ ਹੋਏ ਆ ਇਹਨਾਂ ਨੇ ਬੜੇ ਗਲਤ ਗਲਤ ਕੰਟੈਂਟ, ਕਹਿੰਦੇ ਅੱਜ ਨਹੀਂ ਨਿੰਮਿਆ, ਅੱਜ ਨਹੀਂ, ਕੁਛ ਇੱਦਾਂ ਕਰਕੇ ਮੈਂ ਨਲਕੇ 'ਚੋਂ ਪਾਣੀ ਸਮਥਿੰਗ ਇੱਦਾਂ, ਮਤਲਬ ਇੱਕ ਇਹੋ ਜਿਹੀ ਗੱਲਾਂ ਬੋਲੀ ਜਾਂਦੀਆਂ ਜਿਹੜੀ ਆਪਾਂ ਪਰਿਵਾਰ 'ਚ ਬੈਠ ਕੇ ਨਹੀਂ ਬੋਲ ਸਕਦੇ। ਇਹ ਕਹਿੰਦੇ ਪੰਜਾਬ ਦੇ ਵਿੱਚ, ਸ਼ਹਿਜ਼ਾਦ ਭੱਟੀ ਕਹਿੰਦਾ ਤੁਹਾਡੇ ਪੰਜਾਬ ਦੇ ਵਿੱਚ ਗੰਦ ਪਾਇਆ ਹੋਇਆ ਸੋਸ਼ਲ ਮੀਡੀਆ 'ਤੇ। ਉਹ ਭਰਾਵਾ, ਤੂੰ ਦੇਖ ਆਪਣੇ ਜਾ ਕੇ ਪਾਕਿਸਤਾਨ 'ਚ ਪੀਕੇ ਮਸਤ ਚੈਨਲ ਦੇਖ ਲੈ ਜਾ ਕੇ, ਆਪਣੇ ਨਾਸਿਰ ਜਿਹੜੇ ਸਾਡੀ ਕਈ ਪੰਜਾਬੀ ਫਿਲਮਾਂ ਦੇ ਵਿੱਚ ਵੀ ਆਇਆ, ਇੱਕ ਗੰਜਾ ਜਿਹਾ ਅਤੇ ਇੱਕ ਉਹ ਨਾਸਿਰ, ਅਤੇ ਇਹ ਇਹਨਾਂ ਦੇ ਕੰਟੈਂਟ ਦੇਖ ਜਾ ਕੇ, ਇੰਨੇ ਗੰਦੇ ਆ, ਅਸੀਂ ਕਿਤੇ ਪਰਿਵਾਰ 'ਚ ਬੈਠ ਕੇ ਨਹੀਂ ਦੇਖ ਸਕਦੇ। ਇਹਨਾਂ ਨੂੰ ਕਿਉਂ ਨਹੀਂ ਮਾਰ ਰਹੇ ਤੁਸੀਂ? ਸਾਡੇ ਪੰਜਾਬ ਦਾ ਸਿਰਫ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਾਰੀ ਹੈ। ਇਹ ਪਿੱਛੇ ਕਿਸੇ ਨਾ ਕਿਸੇ ਦਾ ਪਲਾਨ ਹੈ, ਇਹ ਨਹੀਂ ਹੋ ਸਕਦਾ ਨਹੀਂ ਹੈ, ਪਲਾਨ ਹੈ।
ਸੋ ਇਹ ਸਨ ਸਰਬਜੀਤ ਰੌਕੀ, ਜਿਨ੍ਹਾਂ ਨੇ ਪੂਰੀ ਗੱਲਬਾਤ ਕੀਤੀ ਹੈ ਤੇ ਕਿਹਾ ਹੈ ਕਿ ਜਿਹੜਾ ਇਦਾਂ ਦਾ ਕੰਟੈਂਟ ਹੈ ਉਹ ਤੁਰੰਤ ਜਿਹੜਾ ਸੋਸ਼ਲ ਮੀਡੀਆ ਤੋਂ ਡਿਲੀਟ ਹੋਣਾ ਚਾਹੀਦਾ।